ਅੱਜ ਅਸੀਂ ਜਿਹੜੀ ਵੈਸਟ ਦੇ ਵਿੱਚ ਰੈਲੀ ਕਰ ਰਹੇ ਹਾਂ ਮੁਲਾਜ਼ਮ ਜਥੇਬੰਦੀਆਂ, ਇਹ ਪੱਕਾ ਸਬੂਤ ਹੈ ਕਿ ਜਿਹੜੀ ਵੈਸਟ ਜ਼ੋਨ ਆ, ਉਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਬਿਲਕੁਲ ਨਹੀਂ ਪੈਣੀ। ਪਰ ਨਾਲ
ਉਹਦਾ ਕੱਖ ਨਾ ਰਿਹਾ, ਉਹਦਾ ਕੱਖ ਨਾ ਰਿਹਾ।
ਦੂਜੀ ਗੱਲ ਇਹ ਵੀ ਪੰਜਾਬ ਸਰਕਾਰ ਨੂੰ ਚੇਤਾਵਨੀ ਹੈ ਕਿ ਆਹ ਸੀਟ ਤਾਂ ਤੁਹਾਡੀ ਝੋਲੀ ਪੈਣੀ ਨਹੀਂ। ਆਉਣ ਵਾਲੀਆਂ ਚਾਰ ਜ਼ਿਮਨੀ ਚੋਣਾਂ ਜਿਹੜੀਆਂ, ਉਹਦੇ ਵਿੱਚ ਵੀ ਅਸੀਂ ਪੂਰਾ ਜ਼ੋਰ ਲਗਾ ਕੇ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਸਰਕਾਰ ਨੂੰ ਜ਼ੀਰੋ ਕਰਾਂਗੇ ਤੇ ਅਸੀਂ ਉਹ ਸਰਕਾਰ ਲਿਆਵਾਂਗੇ ਜਿਹੜੀ ਸਰਕਾਰ ਮੁਲਾਜ਼ਮ ਪੱਖੀ ਹੋਊਗੀ। ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ।
ਹਾਏ ਹਾਏ ਹਾਏ।
ਡੀਸੀ ਦਫ਼ਤਰ ਦੇ ਕਾਮੇ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
17/7/20 ਵਾਲਾ ਪੱਤਰ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੰਜਾਬ ਪੇ ਸਕੇਲ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਆਮ ਆਦਮੀ ਪਾਰਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਹਾਏ ਹਾਏ।
ਹਾਏ ਹਾਏ ਹਾਏ। ਸਾਥੀਓ, ਜਿੱਦਾਂ ਹੁਣ ਭਗਵੰਤ ਮਾਨ ਕਹਿੰਦਾ ਖਜ਼ਾਨਾ ਖਾਲੀ ਏ, ਖਜ਼ਾਨਾ ਖਾਲੀ ਏ, ਇਹ ਖਜ਼ਾਨਾ ਕਿਹਨੇ ਖਾਲੀ ਕੀਤਾ? ਇਹਨਾਂ ਨੇ ਖੁਦ ਕੀਤਾ। ਇਹਨਾਂ ਨੇ ਆਮ ਆਦਮੀ ਪਾਰਟੀ ਦਾ ਵਾਅਦਾ ਕਰਕੇ ਸਿਕਿਉਰਿਟੀ ਦਾ ਕਿੰਨਾ ਖਰਚਾ ਕਰ ਰਹੇ ਨੇ। ਇਦਾਂ ਹੀ ਕਾਂਗਰਸ ਸਰਕਾਰ ਤੇ ਅਕਾਲੀ ਦਲ ਸਰਕਾਰ ਦੇ ਵਿੱਚ ਮਨਪ੍ਰੀਤ ਬਾਦਲ ਇਹੀ ਢਿੰਡੋਰਾ ਪਿੱਟਦਾ ਹੁੰਦਾ ਸੀ, ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਪਰ ਜਦੋਂ ਉੱਥੇ ਵੋਟਾਂ ਪਈਆਂ ਤਾਂ ਵੋਟਾਂ ਵਿੱਚ ਉਹਦਾ ਪੀਪਾ ਵੀ ਖਾਲੀ, ਉਹਦਾ ਪੀਪਾ ਵੀ ਖਾਲੀ। ਜਿਹੜਾ ਮੁਲਾਜ਼ਮਾਂ ਰੱਖਿਆ, ਜਿਹੜਾ ਮੁਲਾਜ਼ਮਾਂ ਰੱਖਿਆ, ਡੀਸੀ ਦਫ਼ਤਰ ਕਾਮੇ ਜਿੰਦਾਬਾਦ।
ਉਹਦਾ ਕੱਖ ਨਹੀਂ ਰਿਹਾ। ਉਹਦਾ ਕੱਖ ਨਹੀਂ ਰਿਹਾ। ਜਿੰਦਾਬਾਦ, ਜਿੰਦਾਬਾਦ।
ਕਰਮਚਾਰੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡੀਸੀ ਕਾਮਿਆਂ ਦੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਡੀਸੀ ਦਫ਼ਤਰ ਕਾਮਿਆਂ ਦੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਲਤੀਫਪੁਰੇ ਦੇ ਵਾਸੀਆਂ ਨੂੰ ਦੁਬਾਰਾ ਵਸਾਓ। ਲਤੀਫਪੁਰੇ ਦੇ ਵਾਸੀਆਂ ਨੂੰ ਦੁਬਾਰਾ ਵਸਾਓ।
ਦੁਬਾਰਾ ਵਸਾਓ, ਦੁਬਾਰਾ ਵਸਾਓ। ਆਮ ਆਦਮੀ ਪਾਰਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡੀਸੀ ਦਫ਼ਤਰ ਕਰਮਚਾਰੀ ਯੂਨੀਅਨ ਜਿੰਦਾਬਾਦ।
ਹਾਏ, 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 ਹਾਏ।
ਹਾਏ, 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 ਹਾਏ। ਹਾਏ, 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 ਹਾਏ। ਹਾਏ, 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 ਹਾਏ।
ਹਾਏ, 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 ਹਾਏ।
ਮਰ ਗਿਆ ਮਾਨਾ, ਹਾਏ, ਹਾਏ ਹਾਏ ਹਾਏ। ਮਰ ਗਏ ਮਾਨਾ ਹਾਏ ਹਾਏ। ਹਾਏ ਹਾਏ ਹਾਏ। ਮਰ ਗਏ ਮਾਨਾ ਹਾਏ ਹਾਏ। ਹਾਏ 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 ਹਾਏ। ਮਰ ਗਏ ਮਾਨ ਹਾਏ ਹਾਏ। ਹਾਏ ਹਾਏ ਹਾਏ। ਮਰ ਗਏ ਮਾਨ ਹਾਏ ਹਾਏ। ਹਾਏ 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 ਹਾਏ। ਨਿਕੰਮਾ ਮੁੱਖ ਮੰਤਰੀ ਹਾਏ ਹਾਏ। ਹਾਏ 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 ਹਾਏ। ਹਾਏ ਹਾਏ ਹਾਏ। ਝੂਠੇ ਇਨਕਲਾਬੀ ਹਾਏ ਹਾਏ। ਹਾਏ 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 ਹਾਏ। ਝੂਠੇ ਇਨਕਲਾਬੀ ਹਾਏ ਹਾਏ। ਹਾਏ ਹਾਏ ਹਾਏ। ਝੂਠਾ ਇਨਕਲਾਬੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ।